ਆਪਾਂ ਮਹੀਨਾ ਪਹਿਲੇ ਇੱਥੇ ਸਾਰਾ ਡੇਢ ਸੌ ਪੱਚੀ ਏਕੜ ਇੱਧਰ ਹੈ ਤੇ ਪਾਣੀ ਪਾਣੀ ਸੀ ਇੱਥੇ ਕਿੰਨਾ ਛੇ ਛੇ ਫੁੱਟ।
ਇਹ ਏਰੀਆ ਜਿਹੜਾ ਛੇ ਛੇ ਫੁੱਟ ਹੀ, ਇੱਧਰ ਤਿੰਨ ਤਿੰਨ ਫੁੱਟ ਹੀ ਏਰੀਆ।
ਤੇ ਇਹ ਛੇ ਫੁੱਟ ਪਾਣੀ ਸੀ ਤੇ ਅੱਜ ਅਸੀਂ ਇੱਥੇ ਇੱਕ ਮਹੀਨਾ ਪਹਿਲੇ ਇੱਥੇ ਅਜਨਾਲਾ ਤਹਿਸੀਲ 'ਚ ਜੋ ਪਿੰਡ ਜੱਟਾਂ ਤੇ ਇੱਥੇ ਸ਼ਹਿਜ਼ਾਦਾ, ਇਹ ਸਾਨੂੰ ਇਤਲਾਹ ਮਿਲੀ ਕਿ ਪੌਣੇ ਕੁ ਦੋ ਸੌ ਏਕੜ ਜ਼ਮੀਨ ਦੇ ਵਿੱਚ ਛੇ ਛੇ ਫੁੱਟ ਪਾਣੀ ਹੈ। ਤੇ ਗੁਰਬੀਰ ਜੀ, ਸਾਡੇ ਨਿਸ਼ਾਨ ਜੀ, ਸਾਰੇ ਬੰਦੇ ਇੱਕਦਮ ਤੇ ਇਹਨਾਂ ਨੇ ਬੜੀ ਬਾਤ ਪਾਈ ਕਿ ਵੀ ਬੜਾ ਵੀ ਇਹ ਸਾਡੀ ਜ਼ਮੀਨ ਦੇ ਵਿੱਚ ਕਣਕ ਕਿਵੇਂ ਬੀਜੀ ਜਾਏਗੀ, ਔਰ ਇੱਥੇ ਪਾਣੀ ਦਾ ਆਪਣੇ ਆਪ ਉਤਰ ਨਹੀਂ ਸਕਦਾ ਸੀ ਕਿਉਂਕਿ ਇਹ ਲੈਂਡ ਲੌਕ ਹੈ ਸਾਰੇ ਪਾਸੋਂ। ਔਰ ਜਿਹੜਾ ਨੇੜੇ ਤੋਂ ਨੇੜੇ ਪਾਣੀ ਦਾ ਜਿਹੜਾ ਖੱਸੀ ਸੀ ਬਾਬਾ ਬੁੱਢਾ ਜੀ ਦੇ, ਉਹ ਸਾਢੇ ਚਾਰ ਕਿਲੋਮੀਟਰ, ਹੁਣ ਸਾਢੇ ਚਾਰ ਕਿਲੋਮੀਟਰ ਲੰਬਾ ਪਾਈਪ ਉਹ ਸਪੈਸ਼ਲੀ ਵਾਹਿਗੁਰੂ ਜੀ ਦੇ ਬਖਸ਼ਿਸ਼ ਨਾਲ ਅਸੀਂ ਬਣਵਾਇਆ ਦਿੱਲੀਓਂ, ਸਾਢੇ ਚਾਰ ਕਿਲੋਮੀਟਰ ਲੰਬੇ ਪਾਈਪ। ਫਿਰ ਇੱਕ ਨਾਲ ਕੰਮ ਨਾ ਚੱਲੇ, ਫਿਰ ਦੂਜਾ ਭੇਜਿਆ। ਦੋ ਪਾਈਪ ਇੱਥੋਂ ਤੁਸੀਂ ਦੇਖਿਆ ਸਾਢੇ ਚਾਰ ਕਿਲੋਮੀਟਰ ਆ, ਤਕਰੀਬਨ ਅੱਜ ਅਠਾਈਵਾਂ ਉਨੱਤੀਵਾਂ ਦਿਨ ਹੈ, ਦੋ ਸੌ ਏਕੜ ਸਾਰੀ ਕਲੀਅਰ ਪਾਣੀ ਹੋ ਗਿਆ। ਔਰ ਇਹ ਕਿਸਾਨ ਭਰਾਵਾਂ ਨੇ ਸਾਡਿਆਂ ਨੇ ਸਾਰੇ ਜੋ ਇੱਥੇ ਖੜੇ ਹੈ, ਇਹਨਾਂ ਨੇ ਵੀ ਬੜੀ ਹਿੰਮਤ ਦਿਖਾਈ, ਸਹਿਯੋਗ ਦਿੱਤਾ ਤੇ ਇਹਨਾਂ ਨੇ ਪੈਲੀਆਂ ਹੁਣ ਤਿਆਰ ਕਰਤੀਆਂ, ਕਣਕ ਬੀਜੀ ਜਾ ਰਹੀ ਹੈ। ਤੇ ਇਹ ਟਰਾਂਸਫਰਮੇਸ਼ਨ ਹੋਈ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਦਕਾ। ਤੇ ਹੋਰ ਅੱਗੋਂ ਵੀ ਅਸੀਂ ਇਹਨਾਂ ਦੇ ਨਾਲ ਆ ਹਮੇਸ਼ਾ ਕਿ ਇਹ ਬਹੁਤ ਵੱਡਾ ਇਹਨਾਂ ਦਾ ਵਿਚਾਰੇ ਮੇਰੇ ਖਿਆਲ ਕਿੰਨੇ ਪਰਿਵਾਰ ਹੋਣੇ, ਪੰਜਾਹ ਕੁ ਪਰਿਵਾਰ ਹੋਣੇ ਆ, ਪੰਜਾਹ ਪਰਿਵਾਰ ਸੀ, ਦੋ ਸੌ ਏਕੜ।
ਪੰਜਾਹ ਪੰਜਾਹ ਪਰਿਵਾਰ।
ਇਹ ਹੁਣ ਕਣਕ ਦਾ ਬਿਜਾਈ ਕਰਕੇ, ਚਲੋ ਜੋ ਨੁਕਸਾਨ ਪਹਿਲੇ ਝੋਨੇ ਦਾ ਹੋ ਗਿਆ ਉਹ ਜੋ ਵੀ ਹੈ ਸਰਕਾਰ ਨੇ ਵੀ ਉਹਦਾ ਮੁਆਵਜ਼ਾ ਦਿੱਤਾ, ਲੇਕਿਨ ਹੁਣ ਘੱਟੋ ਘੱਟ ਕਣਕ ਦੀ ਅੱਛਾ ਗਿਰਦਾਵਰੀਆਂ ਹੋ ਰਹੀਆਂ ਤੇ ਉਸ ਤੋਂ ਬਾਅਦ ਮੁਆਵਜ਼ਾ ਮਿਲਾਂਗੇ, ਉਹਦਾ ਵੀ ਅਸੀਂ ਪੂਰੀ ਪਰਸਿਊ ਕਰਾਂਗੇ, ਉਹਦਾ ਵੀ ਪੈਰਵੀ ਕਰਾਂਗੇ। ਗਿਰਦਾਵਰੀਆਂ ਹੋ ਗਈਆਂ ਤੇ ਉਹ ਉਹ ਕਰਨ ਤੇ ਉਹ ਕਰਾਂਗੇ। ਤੇ ਬਾਕੀ ਕਣਕ ਦਾ ਹੁਣ ਇੱਥੇ ਤਿਆਰ ਹੈ, ਚਲੋ ਕਣਕ ਘੱਟੋ ਘੱਟ ਹੋਏ ਤੇ ਵਾਹਿਗੁਰੂ ਕਰੇ ਕਿ ਵੀ ਕਣਕ ਵੇਚ ਕੇ ਘੱਟੋ ਘੱਟ ਤੁਹਾਡਾ ਜਿਹੜਾ ਅੱਗੋਂ ਅੱਗੋਂ ਦਾ ਕੰਮ ਘਰ ਪਰਿਵਾਰ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣਾ ਪਰਿਚੈ ਦਿਓ।
ਵਾਹਿਗੁਰੂ ਜੀ ਕੀ ਫਤਿਹ। ਸਨ ਫਾਊਂਡੇਸ਼ਨ ਦੇ ਅਸੀਂ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਸਾਡੀ ਆਣ ਕੇ ਬਾਤ ਪੁੱਛੀ ਤੇ ਇਹ ਡੇਢ ਸੌ ਕਿੱਲਾ ਜ਼ਮੀਨ ਚੋਂ ਜਿਹੜਾ ਪਾਣੀ ਕੱਢ ਕੇ ਤੇ ਸਾਨੂੰ ਫਸਲਾਂ ਯੋਗ ਕੀਤਾ ਜੀ। ਅਸੀਂ ਬਿਕਰਮਜੀਤ ਸਿੰਘ ਸਾਹਨੀ ਸਾਹਿਬ ਦੇ ਬੜੇ ਦੁਬਾਰਾ ਫੇਰ ਕਹਿੰਦੇ ਵੀ ਅਸੀਂ ਦਿਲੋਂ ਧੰਨਵਾਦੀ ਹਾਂ। ਪਿੰਡ ਜੱਟਾ ਤੇ ਸ਼ਹਿਜ਼ਾਦੇ ਦੀ ਜ਼ਮੀਨ ਸੀ ਇਹ ਦੋਵੇਂ, ਇਹ ਕਿਉਂਕਿ ਜਿਹੜੀ ਜ਼ਮੀਨ ਆਉਣ ਵਾਲੇ ਸਾਲ ਤੱਕ ਇਹ ਸੁੱਕ ਨਹੀਂ ਸਕਦੀ, ਛੇ ਛੇ ਫੁੱਟ ਪਾਣੀ ਸੀ ਇਹਦੇ ਵਿੱਚ। ਆਮ ਅਸੀਂ ਮੰਤਰੀ ਜਿਹੜੇ ਅਕਾਲੀਆਂ ਦੇ ਵੀ ਲੰਘੇ, ਕਾਂਗਰਸੀ ਵੀ ਲੰਘੇ ਤੇ ਆਮ ਪਾਰਟੀ ਦੇ ਵੀ ਲੰਘੇ, ਕਿਸੇ ਨੇ ਇੱਥੋਂ ਦੀ ਨਿਗਾਹ ਨਹੀਂ ਮਾਰੀ ਤੇ ਨਾ ਸਾਡੀ ਬਾਤ ਪੁੱਛੀ। ਅਸੀਂ ਸਨ ਫਾਊਂਡੇਸ਼ਨ ਦੇ ਦਿਲੋਂ ਧੰਨਵਾਦੀ ਹਾਂ ਜੀ। ਇਹ ਗਾਉਂ ਦੋਵੇਂ ਅਸੀਂ ਇੱਕ ਮੈਸੇਜ ਲਾਇਆ ਤੇ ਇਹਨਾਂ ਆਪਣੀ ਟੀਮ ਭੇਜੀ ਤੇ ਜਲਦੀ ਤੋਂ ਜਲਦੀ ਜਿੰਨੀ ਕੋਸ਼ਿਸ਼ ਹੋ ਸਕੀ ਇਹਨਾਂ ਜਲਦੀ ਤੋਂ ਜਲਦੀ ਸਾਨੂੰ ਸਮਾਨ ਦੀ ਸੁਵਿਧਾ ਦਿੱਤੀ ਤੇ ਆਪਾਂ ਇੱਥੇ ਟਰੈਕਟਰ ਜੋ ਵੀ ਇਹਨਾਂ ਨੇ ਡੀਜ਼ਲ ਦੀ ਸੁਵਿਧਾ ਬਹੁਤ ਜ਼ਿਆਦਾ ਸੇਵਾ ਕੀਤੀ, ਯਾਨੀ ਕਿ ਘੱਟੋ ਘੱਟ ਇਹਨਾਂ ਨੇ ਵੀਹ ਲੱਖ ਦੇ ਕਰੀਬ ਇਹ ਜ਼ਮੀਨ ਦੇ ਉੱਤੇ ਆਪਣਾ ਲਾ ਚੁੱਕੇ ਪੈਸਾ। ਜਿਹੜੇ ਅਸੀਂ ਸੰਧੂ ਸਾਹਿਬ ਦੇ ਵੀ ਬੜੇ ਧੰਨਵਾਦੀ ਹਾਂ, ਜਦੋਂ ਰਾਤ ਅਸੀਂ ਕਾਲ ਕੀਤੀ ਤਾਂ ਰਾਤ ਉਠਾਈ, ਜੇ ਦਿਨੇ ਕਾਲ ਕੀਤੀ ਤਾਂ ਦਿਨੇ ਉਠਾਈ।
ਕਿਉਂਕਿ ਸਾਨੂੰ ਕਿਸੇ ਵੇਲੇ ਮੈਸੇਜ ਡੀਜ਼ਲ ਦਾ ਜਿਹੜਾ, ਇੱਥੇ ਮੇਰੀ ਜ਼ਮੀਨ ਆਪਣੀ ਨਹੀਂ ਗੀ, ਇਹ ਮੇਰੇ ਵੀਰਾਂ ਭਰਾਵਾਂ ਦੀ ਜ਼ਮੀਨ ਹੈ, ਮੈਂ ਵੀ ਸੇਵਾ ਹੀ ਕੀਤੀ ਇਹਨਾਂ ਦੇ ਨਾਲ। ਇਹਨਾਂ ਨੂੰ ਮੈਨੂੰ ਰਾਤ ਕਈ ਵਾਰੀ ਫੋਨ ਕਰਦੇ ਹੁੰਦੇ ਵੀ ਡੀਜ਼ਲ ਦੀ ਲੋੜ ਹੈ, ਤੇ ਮੈਂ ਸੰਧੂ ਸਾਹਿਬ ਨੂੰ ਰਾਤ ਫੋਨ ਕੀਤਾ ਤੇ ਮੈਨੂੰ ਰਾਤ ਵੀ ਡੀਜ਼ਲ ਮਿਲਿਆ। ਅਸੀਂ ਬੜੇ ਬੜੇ ਦਿਲੋਂ ਧੰਨਵਾਦੀ ਹਾਂ ਜੀ ਤੁਹਾਡੇ ਇਸ ਪੂਰੀ ਟੀਮ ਦੇ, ਤੇ ਇਹਨਾਂ ਟੀਮ ਨੇ ਸਾਡੀ ਬਾਤ ਪੁੱਛੀ। ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣੇ, ਰੱਬ ਇਹਨਾਂ ਨੂੰ ਬਾਬਾ ਬੁੱਢਾ ਸਾਹਿਬ ਤਰੱਕੀਆਂ ਬਖਸ਼ੇ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇਹ ਇੱਕ ਮਹੀਨਾ ਪਹਿਲੇ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਜੱਟੇ ਤੋਂ ਨੰਬਰਦਾਰ ਬੋਲਦਾ। ਸਾਡੀ ਇਹ ਅਫਸਰਾਂ ਨੇ ਜੋ ਮਹਿਕਮਾ ਬਾਬੇ ਨਾਨਕ ਨੇ ਇਹਨਾਂ ਨੂੰ ਬਖਸ਼ਾਂ ਬਖਸ਼ੀਆਂ ਨੇ, ਇਹਨਾਂ ਨੂੰ ਚੜ੍ਹਦੀ ਕਲਾ 'ਚ ਬਾਬਾ ਨਾਨਕ ਰੱਖੇ। ਬਾਬੇ ਨਾਨਕ ਤੋਂ ਬਗੈਰ ਕੋਈ ਕੰਮ ਨਹੀਂ ਹੋ ਸਕਦਾ। ਬਾਬੇ ਨਾਨਕ ਨੇ ਵੀਹਾਂ ਰੁਪਈਆਂ ਦੇ ਲੰਗਰ ਚਲਾਏ ਨੇ, ਅੱਜ ਕਰੋੜਾਂ ਰੁਪਈਆਂ ਦੇ, ਅਰਬਾਂ ਰੁਪਈਆਂ ਦੇ ਬਾਬੇ ਨਾਨਕ ਨੇ ਨੌਕਰੀਆਂ ਇਹੋ ਜਿਹੀਆਂ ਮਹਾਰਾਜ ਜਿਹੜੇ ਭੇਜੇ ਬੰਦੇ ਨੇ ਗੁਰੂ ਦੇ ਸਿੱਖ, ਉਹਨਾਂ ਦੀਆਂ ਕੁਰਬਾਨੀਆਂ ਕੀਤੀਆਂ ਨੇ ਇਹਨਾਂ ਨੇ, ਉਹਨਾਂ ਨਾਲੋਂ ਵੀ ਵੱਧ ਸਾਡੀ ਸੇਵਾ ਕੀਤੀ ਆ।
ਵਾਹਿਗੁਰੂ ਵਾਹਿਗੁਰੂ
ਦੋ ਸੌ ਏਕੜ ਜ਼ਮੀਨ, ਪੌਣੇ ਦੋ ਸੌ ਜੀ, ਪੰਜਾਹ ਘਰ ਸੀ ਜਿਹੜੇ ਇਹ ਪਾਣੀ ਨਿਕਲ ਨਹੀਂ ਸੀ ਸਕਦਾ।
ਵਾਹਿਗੁਰੂ
ਭਾਵੇਂ ਅਸੀਂ ਕਰੋੜਾਂ ਦੇ ਮਾਲਕ ਆ, ਸਾਡੀ ਇੰਨੀ ਹਿੰਮਤ ਨਹੀਂ ਸੀ, ਇਕੱਠੇ ਕੰਮ ਦੇ ਵਿੱਚ ਕੋਈ ਨਹੀਂ ਤੁਰਦਾ। ਇਹ ਗੁਰੂ ਨਾਨਕ ਦੀ ਕਿਰਪਾ ਹੋਈ ਆ। ਬਾਬੇ ਨਾਨਕ ਨੇ ਵੀਹਾਂ ਰੁਪਈਆਂ ਦੇ ਲੰਗਰ ਚਲਾਏ ਨੇ, ਅੱਜ ਬਾਬੇ ਨਾਨਕ ਦੇ ਜਸ ਗਾਉਣ ਡਈ ਆ ਸਭ ਦੁਨੀਆ।
ਵਾਹਿਗੁਰੂ।
ਇਹ ਇਹਨਾਂ ਜੋ ਮਹਿਕਮੇ ਵਾਲੇ ਜੋ ਇਹਨਾਂ ਦੇ ਸੀਲ ਆ, ਮੈਂ ਅਨਪੜ੍ਹ ਬੰਦਾ, ਮੈਨੂੰ ਦੱਸ ਨਹੀਂ ਸਕਦਾ। ਇਹਨਾਂ ਦੀ ਮਹਾਰਾਜ ਵੱਡੀਆਂ ਵੱਡੀਆਂ ਉਮਰਾਂ ਕਰੇ। ਸਾਹਨੀ ਸਾਹਿਬ ਸਾਡੇ ਅਫਸਰ ਨੇ, ਬਾਬੇ ਨਾਨਕ ਨੇ ਭੇਜੇ, ਇਹੋ ਜਿਹੇ ਕਿਤੇ ਸੇਵਾ ਸੇਵਾਦਾਰ ਨੇ, ਸੇਵਾਦਾਰ ਨੇ ਇਹੋ ਜਿਹੇ ਕਿਤੇ ਦੋ ਚਾਰ ਪਿੰਡਾਂ ਦੇ ਵਿੱਚ ਤੇ ਮਹਿਕਮੇ ਦੇ ਵਿੱਚ ਅਫਸਰ ਲੱਗ ਜਾਣ ਤੇ ਦੁਨੀਆ ਦੀ ਕੁੱਲ ਜਿਹੜੀ ਆ ਤਰ ਜਾਂਦੀ ਆ।
ਸੇਵਕ ਹਾਂ, ਸੇਵਕ ਹਾਂ ਤੁਹਾਡਾ, ਮੈਂ ਕੋਈ ਅਫਸਰ ਨਹੀਂ।
ਚਲ ਸ਼ਾ ਵਾਹਿਗੁਰੂ ਜੀ ਕਾ ਖਾਲਸਾ।
ਅੱਜ ਕਿਸੇ ਨੇ ਸਾਡੀਆਂ ਤਿੰਨ ਪਾਰਟੀਆਂ ਨੇ, ਕਿਸੇ ਦਾ ਅਸੀਂ ਮਾੜਾ ਨਹੀਂ ਕਹਿੰਦੇ, ਤਿੰਨਾਂ ਪਾਰਟੀਆਂ ਨੂੰ ਅਸੀਂ ਸਾਰੀ ਉਮਰ ਸਾਡੇ ਪਿਓ ਦਾਦੇ ਬਣਾਉਂਦੇ ਰਹੇ ਨੇ, ਗਾਂਹ ਵੀ ਬਣਾਉਣਾ ਹੀ ਤਿੰਨਾਂ ਕ ਪਾਰਟੀਆਂ ਨੂੰ, ਤੇ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਸਾਡੇ ਫਸਲ ਸੀ, ਬੱਚੇ ਸੀ, ਬਹੁਤ ਦੁਖੀ ਸਾਂ। ਸਾਡੇ ਸਿੱਖਾਂ ਭਰਾਵਾਂ ਨੇ ਤੇ ਸਭ ਦੁਨੀਆ ਦੇ ਜਿਹੜੇ ਮਹਾਰਾਜ ਦੇ ਘੱਲੇ ਸੇਵਕ ਸੱਚ ਨੇ, ਸਾਹਨੀ ਸਾਹਿਬ ਨੇ ਬਹੁਤ ਗੁਰੂ ਨਾਨਕ ਨੇ ਜਿਸ ਤਰ੍ਹਾਂ ਵੀਹਾਂ ਰੁਪਈਆਂ ਦੇ ਲੰਗਰ ਚਲਾਏ, ਅੱਜ ਅਰਬਾਂ ਰੁਪਈਆਂ ਦੇ
ਸਾਨੀ ਸਾਹਿਬ।
ਚਲੋ
ਚਲੋ ਵੀ ਜੈਕਾਰਾ ਛੱਡੋ ਹੁਣ।
ਕਰੇ।
ਆਪਾਂ ਸਾਰੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਸਾਰੇ ਸਾਰੇ ਰਲ ਮਿਲ ਕੇ ਹੀ ਕਰਾਂਗੇ ਕੰਮ, ਤੇ ਪੰਜਾਬ ਜਿਹੜਾ ਜਾਗ ਰਿਹਾ, ਤੇ
ਹਾਂਜੀ,
ਜਾਗ ਰਿਹਾ ਜੀ ਪੰਜਾਬ ਜਾਗਦਾ, ਪੰਜਾਬ ਜਾਗਣਾ ਚਾਹੀਦਾ।
ਬਾਈ ਕਹੋ ਜਾਗੋ ਪੰਜਾਬ,
ਇੱਕ ਝੰਡੇ ਥੱਲੇ ਜਾਈਏ,
ਪੰਜਾਬ ਜਾਗੇਗਾ, ਜਾਗੋ ਪੰਜਾਬ।
ਲੱਗੇਗਾ ਜਾਗੋ ਪੰਜਾਬ।
ਪਿਆਰ ਪਿਆਰ ਨਾਲ ਰਹੀਏ, ਇੱਕ ਮੁੱਠ ਹੋ ਜਾਈਏ, ਸਾਨੂੰ ਕੋਈ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ
ਬਸ
ਕੱਟ।
ਜਿੱਥੇ ਸਾਡੇ ਪ੍ਰੇਮ ਨਾਲ ਸੱਚ ਦੇ ਬੰਦੇ ਨੇ ਸੱਚ ਦੇ ਪਹਿਰਾ ਦਈਏ, ਸੱਚ ਦੇ ਪਹਿਰਾ ਦਿਓ, ਸੱਚ ਦੇ।
ਸ਼ਾਬਾਸ਼ ਹੈ ਤੁਹਾਡੇ। ਚਲੋ ਜੀ, ਚਲੋ
ਇੱਕ ਮਿੰਟ।
ਪਰਿਚੈ ਦਿਓ।
ਮੈਂ ਸਰਦਾਰ ਕੁਲਦੀਪ ਸਿੰਘ ਪਿੰਡ ਜੱਟੇ ਤੋਂ।
ਬਿਕਰਮਜੀਤ ਸਿੰਘ ਸਾਹਨੀ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਿਕਰਮਜੀਤ ਸਿੰਘ ਜੀ ਸਾਹਨੀ, ਜੋ ਪਦਮ ਸ਼੍ਰੀ ਵੀ ਹਨ, ਮੈਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਆਪਣੇ ਨਗਰ ਵੱਲੋਂ ਤੇ ਆਪਣੇ ਪੰਚਾਇਤ ਵੱਲੋਂ, ਸਾਰੇ ਕਿਸਾਨਾਂ ਵੀਰ ਵੱਲੋਂ ਇਹਨਾਂ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਦਾ। ਤੇ ਇਹਨਾਂ ਦੇ ਨਾਲ ਸਾਡੇ ਸੰਧੂ ਸਾਹਿਬ, ਹੋਰ ਆਏ ਅਫਸਰ, ਕਿਸਾਨ ਵੀਰ ਸਾਰਿਆਂ ਨੂੰ ਜੀ ਆਇਆਂ ਕਰਦਾ, ਜਿਨ੍ਹਾਂ ਨੇ ਸਾਡੀ ਇਹ ਜ਼ਮੀਨ ਨੂੰ, ਬੰਜਰ ਪਈ ਜ਼ਮੀਨ ਨੂੰ ਬੀਜਣ ਯੋਗ ਕੀਤਾ। ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਸਰ। ਇੱਦਾਂ ਹੀ ਇਹ ਸਾਨੂੰ ਇਹਨਾਂ ਨੂੰ ਮਹਾਰਾਜ ਬਖਸ਼ਿਸ਼ ਕਰੇ, ਅੱਗੇ ਵੀ ਸਾਡੀ ਇੱਦਾਂ ਹੀ ਇਹ ਸੇਵਾ ਕਰਦੇ ਰਹਿਣ। ਹੋਰ ਇਹਨਾਂ ਨੂੰ ਇੱਕ ਬੇਨਤੀ ਹੋਰ ਅਸੀਂ ਕਰਦੇ ਹਾਂ, ਅਸੀਂ ਕਰਨ ਯੋਗ ਤੇ ਨਹੀਂ ਆ, ਵੀ ਸਾਡੇ ਜੇ ਕੋਈ ਕਣਕ ਦੇ ਬਿਜਾਈ ਦੇ ਵਿੱਚ ਕੋਈ ਸਹਾਇਤਾ ਹੋ ਸਕੇ ਜੇ ਕਿਸਾਨ ਵੀਰ ਦੀ ਕਰ ਕੀਤੀ ਜਾਵੇ।
ਇਹ ਦੱਸੋ, ਇਹ ਦੱਸੋ ਕੀ ਚਾਹੀਦਾ, ਦੱਸੋ ਕੀ ਸ- ਕੀ ਚਾਹੀਦਾ ਹੈ?
ਕੋਈ ਸਰ ਬੀਜ ਜਾਂ ਖਾਦ ਜਾਂ ਕੋਈ ਇਹਦਾ ਕੋਈ ਡੀਜ਼ਲ।
ਬੀਜ ਬੀਜ ਵੀ ਦੇਵਾਂਗੇ, ਖਾਦ ਵੀ ਦੇਵਾਂਗੇ।
ਮੰਨ ਲਓ
ਚਲੋ ਜੀ।
ਜੈਕਾਰਾ ਲਾ ਦਿਓ।
ਜੀ ਬਾਹਰ।
ਸਤਿ ਸ੍ਰੀ ਅਕਾਲ।